ਪੰਜਾਬੀ ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਉਹ ਭੰਬੜ ਬਣੀਆਂ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ ਜਿਨ੍ਹਾਂ ਦੇ ਜ਼ਿਲ੍ਹੇ ਦੇ ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਵੱਧੀ ਉਡੀਕ ਵੀ ਕੀਤੀ ਹੰਸਰਾਜ ਹੰਸ ਸਾਹਿਬ ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਟਾ ਉਹਨਾਂ ਦੀ ਪਤਨੀ ਦੇ ਰੂਪ ਵਿੱਚ ਜਾਂ ਨਵਰਾਜ ਤੇ ਯוגਰਾਜ ਦੀ ਮਾਂ ਦੇ ਰੂਪ ਵਿੱਚ ਕਿਲ ਇਹਦਾ ਬਾ ਤਾਂ ਹੋਇਆ ਤਾਂ ਅੱਜ ਅਸੀਂ ਪਰਿਵਾਰ ਨਾਲ ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨਾ ਆਇਆ ਰਾਜਨੀਤੀ 'ਚ ਵੀ ਇਕੱਠੇ ਰਹੇ ਆ ਵਿਚਾਰਤਾ ਰਾ ਚਲੋ ਅਲੱਗ ਹੋ ਸਕਦੀ ਹੈ ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ ਤੇ ਮੈਂ ਇਹੀ ਪਰਮਾਤਮਾ ਕੇ ਅਦਾਸ ਕਰਨ ਆਇਆ ਅੱਜ ਕੀ ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਪਿਛੜੀ ਹੋਈ ਆਤਮਾ ਨੂੰ ਆਪਣੇ ਚੜ੍ਹ